ਈਡੀ ਦੀ ਟੀਮ ਨੇ ਲੁਧਿਆਣਾ ਦੇ ਆਗੂ ਅਤੇ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਦਾ ਦੋ ਵਾਰ ਅਦਾਲਤ ਤੋਂ ਰਿਮਾਂਡ ਹਾਸਲ ਕੀਤਾ ਸੀ। ਰਿਮਾਂਡ ਖਤਮ ਹੋਣ ਤੋਂ ਬਾਅਦ ਈਡੀ ਦੀ ਟੀਮ ਭਾਰਤ ਭੂਸ਼ਣ ਆਸ਼ੂ ਨੂੰ ਸਖਤ ਸੁਰੱਖਿਆ ਹੇਠ ਅੱਜ ਅਦਾਲਤ ਵਿੱਚ ਲੈ ਕੇ ਆਈ, ਜਿੱਥੇ ਮਾਨਯੋਗ ਅਦਾਲਤ ਨੇ ਭਾਰਤ ਭੂਸ਼ਣ ਆਸ਼ੂ ਨੂੰ ਚੌਦਾਂ ਦਿਨ ਲਈ ਕਪੂਰਥਲਾ ਜੇਲ੍ਹ ਵਿਖੇ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ ਹੈ। ਹਾਲਾਂਕਿ ਕਿਹਾ ਜਾ ਰਿਹਾ ਸੀ ਕਿ ਅਦਾਲਤ 'ਚ ਸਬੂਤ ਪੇਸ਼ ਕਰਕੇ ਇਸ ਮਾਮਲੇ 'ਚ ਵੱਡੇ ਖੁਲਾਸੇ ਹੋ ਸਕਦੇ ਸਨ, ਪਰ ਸੁਣਵਾਈ ਤੋਂ ਬਾਅਦ ਅਦਾਲਤ ਨੇ ਭਾਰਤ ਭੂਸ਼ਣ ਆਸ਼ੂ ਨੂੰ ਨਿਆਇਕ ਹਿਰਾਸਤ 'ਚ ਭੇਜ ਦਿੱਤਾ ਹੈ।
कोर्ट ने जुडिशियल में भेज दिया और ट्वेंटी थर्ड को अपीयरेंस के लिए डेट डाली है और जुडिशियल जुडिशियल में भेजा है। और हमने एप्लीकेशन मूव की थी कि उनको हाई सिक्योरिटी नाभा जेल में भेजा जाए, लेकिन कोर्ट ने कहा कि मैंने उनको कपूरथले ही भेजना है, उनकी जो थ्रेट परसेप्शन है वो सुप्रिटेंडेंट डिसाइड करेगा।
तो ईडी ने आज क्या रिमांड मांगा था?
ईडी ने आज जुडिशियल रिमांड ही कहा है। उन्होंने कहा कि हमारी इन्वेस्टिगेशन कंप्लीट हो चुकी है इनके खिलाफ।
तो कोई चीज सामने आया, इन्वेस्टिगेशन पूरी हो चुकी है?
देखिए, वो हमें अभी पता नहीं चलता कि वो तो जब चलान पेश या कंप्लेंट फाइल करेंगे तभी पता चलेगा कि इनके खिलाफ क्या है। अभी तो उन्होंने यही कहा कि हमारी इन्वेस्टिगेशन इनके लिए कंप्लीट हो गई है।
ਠੀਕ ਅ, ਕੋਈ ਰਿਮਾਂਡ ਮੰਗਿਆ ਗਿਆ ਜਾਂ ਫਿਰ ਕੋਈ ਜਿਹੜਾ ਹੈਗਾ
ਨਹੀਂ, ਜੁਡੀਸ਼ੀਅਲ ਕਸਟਡੀ 'ਚ ਭੇਜਿਆ ਜੀ।
ਹੂੰ, ਕੀ ਕੀ ਕੁਝ ਜਿਹੜਾ ਹੈਗਾ ਹੈ ਉਹ ਅੱਜ ਕੋਰਟ ਦੇ ਵਿੱਚ ਹੋਇਆ ਕਿ ਅ, ਚਲਾਨ ਜਿਹੜਾ ਪੇਸ਼ ਕੀਤਾ ਗਿਆ?
ਜੁਡੀਸ਼ੀਅਲ ਕਸਟਡੀ ਮੰਗੀ ਸੀ ਚੌਦਾਂ ਦਿਨ ਦੀ, ਉਹਨਾਂ ਨੇ ਦੇ ਦਿੱਤੀ ਹੈ।
ਹੂੰ
ਤੇ ਰਿਮਾਂਡ ਨਹੀਂ ਮੰਗਿਆ ਗਿਆ?
ਨਹੀਂ।
ਅੱਛਾ, ਪੂਰੀ ਇਨਵੈਸਟੀਗੇਸ਼ਨ
ਪਿਛਲੀ ਇਨਵੈਸਟੀਗੇਸ਼ਨ ਕੀ ਕੀ ਕੁਝ ਸਾਹਮਣੇ ਆਇਆ ਤੁਹਾਡੇ?
ਨਹੀਂ, ਉਹ ਮੈਂ ਕੁਝ ਵੀ ਡਿਸਕਲੋਜ਼ ਨਹੀਂ ਕਰ ਸਕਦਾ ਜੀ, ਤੇ ਉਹ ਪ੍ਰੈਸ ਰਿਲੀਜ਼ 'ਚ ਦੇ ਦਾਂਗੇ।
ਅੱਛਾ, ਕੀ ਕੁਝ ਜਿਹੜਾ ਹੈਗਾ ਹੈ ਉਹ ਤੁਸੀਂ ਕਹਿ ਰਹੇ ਸੀਗੇ ਕਿ ਪ੍ਰੋਪਰ ਤਰੀਕੇ ਦੇ ਨਾਲ ਸਾਡੇ ਕੋਲ ਡਿਟੇਲ ਹੈਗੀਆਂ ਨੇ, ਸਭ ਕੁਝ ਹੈਗਾ ਹੈ।
ਉਹ ਸਾਰਾ ਕੁਝ ਦੇ ਦਿੱਤਾ ਤੁਹਾਨੂੰ ਪ੍ਰੈਸ ਰਿਲੀਜ਼ ਈਡੀ ਦੀ ਵੈਬਸਾਈਟ ਦੇ ਉੱਪਰੋਂ ਤੁਸੀਂ ਡਾਊਨਲੋਡ ਕਰਕੇ ਉਹ ਦੇਖ ਲਓ, ਉਹ ਦਿੱਤੀ ਹੋਈ ਆਲਰੇਡੀ।
ਅੱਛਾ, ਤੁਹਾਡੀ ਪੂਰੀ ਜਿਹੜੀ ਇਨਵੈਸਟੀਗੇਸ਼ਨ ਖਤਮ ਹੋ ਗਈ ਹੈ ਜਿਸ ਤੋਂ ਬਾਅਦ ਅਜੇ ਚੱਲ ਰਹੀ ਹੈਗੀ ਹੈ।
ਨਹੀਂ, ਚੱਲ ਰਹੀ ਹੈ। ਚਾਰਜ ਸ਼ੀਟ ਫਾਈਲ ਕਰਾਂਗੇ ਸੱਠ ਦਿਨਾਂ ਦੇ ਵਿੱਚ।
ਹੂੰ ਠੀਕ ਹੈ, ਠੀਕ ਹੈ ਸਰ, ਸ਼ੁਕਰੀਆ। ਤਾਂ ਬਿਲਕੁਲ।